ਅਸੀਂ ਗੋਸ਼ੇਨ, ਮਿਸਰ ਦੇ ਅੰਦਰ ਇੱਕ ਖਾਸ ਜਗ੍ਹਾ ਗੋਸ਼ੇਨ ਆ, ਅੱਜ ਅਸੀਂ ਉਹਦੇ ਬਾਰੇ ਵਿੱਚ ਸਿੱਖਾਂਗੇ ਕਿ ਉਹ ਜਗ੍ਹਾ ਜਿਹੜੀ ਆ ਉਹ ਕਿਹੜੀ ਜਗ੍ਹਾ ਆ ਔਰ ਉਹਦੀ ਅਹਿਮੀਅਤ ਕੀ ਆ। ਔਰ ਮੈਨੂੰ ਪੂਰਾ ਯਕੀਨ ਹੈ ਕਿ ਜਦੋਂ ਤੁਸੀਂ ਗੋਸ਼ੇਨ ਦੇ ਬਾਰੇ ਵਿੱਚ ਸਿੱਖ ਲਿਆ, ਸੁਣ ਲਿਆ, ਸਮਝ ਲਿਆ, ਤੁਹਾਡਾ ਇੱਕ ਇੱਕ ਦਾ ਘਰ ਗੋਸ਼ੇਨ ਹੋਏਗਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ, ਹਾਲੇਲੂਇਆ। ਗੋਸ਼ੇਨ ਸ਼ਬਦ ਦਾ ਇਬਰਾਨੀ ਭਾਸ਼ਾ ਦੇ ਵਿੱਚ ਜਿਹੜਾ ਅਰਥ ਨਿਕਲ ਕੇ ਆਉਂਦਾ ਆ, ਉਹਦਾ ਮਤਲਬ ਆ ਨੇੜੇ ਜਾਣਾ, ਨੇੜੇ ਹੋਣਾ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ ਡਰਾਇੰਗ ਨੀਅਰ, ਨੇੜੇ ਹੋਣਾ। ਜਦੋਂ ਅਸੀਂ ਇਸ ਨਾਮ ਦੇ ਅਰਥ ਨੂੰ ਦੇਖਦੇ ਆ ਤੇ ਫਿਰ ਅਸੀਂ ਦੇਖਦੇ ਆ ਯੂਸਫ ਦੇ ਵੱਲ ਨੂੰ, ਯਾਕੂਬ ਦੇ ਬੇਟੇ, ਪਰਮੇਸ਼ਵਰ ਦੇ ਦਾਸ ਯਾਕੂਬ ਦੇ ਬੇਟੇ ਯੂਸਫ ਦੇ ਵੱਲ ਨੂੰ, ਤਾਂ ਯੂਸਫ ਦਾ ਮਿਲਾਪ ਲੰਮੇ ਅਰਸੇ ਦੇ ਬਾਅਦ ਆਪਣੇ ਪਿਤਾ ਦੇ ਨਾਲ ਜਦੋਂ ਹੋਇਆ ਤੇ ਉਹ ਜਗ੍ਹਾ ਗੋਸ਼ੇਨ ਹੀ ਸੀ। ਔਰ ਜਦੋਂ ਅਸੀਂ ਗੋਸ਼ੇਨ ਦੇ ਅਰਥ ਵੱਲ ਝਾਤੀ ਮਾਰਦੇ ਆ ਤੇ ਚਾਰ ਸੌ ਤੀਹ ਸਾਲਾਂ ਦੇ ਬਾਅਦ ਇਸਰਾਈਲੀਆਂ ਦਾ ਵੀ ਮਿਲਾਪ ਜਦੋਂ ਆਪਣੇ ਸਿਰਜਣਹਾਰ ਪਰਮੇਸ਼ਵਰ ਦੇ ਨਾਲ ਹੋਇਆ ਤਾਂ ਉਹ ਇਜ਼ਰਾਈਲੀ ਵੀ ਉਸ ਵੇਲੇ ਗੋਸ਼ੇਨ ਦੇ ਅੰਦਰ ਹੀ ਸੀ, ਜਿੱਥੇ ਮੂਸਾ ਨੂੰ ਪਰਮੇਸ਼ਵਰ ਨੇ ਘੱਲਿਆ ਕਿ ਮੂਸਾ ਜਾ, ਜਾ ਕੇ ਮੇਰੇ ਲੋਕਾਂ ਨੂੰ ਰਾਹ ਵਿਖਾ। ਹਾਲੇਲੂਇਆ। ਗੋਸ਼ੇਨ ਉਹ ਜਗ੍ਹਾ ਆ ਮਿਸਰ ਦੇ ਅੰਦਰ ਜਿਹੜੀ ਬਹੁਤ ਜ਼ਿਆਦਾ ਉਪਜਾਊ ਆ, ਬਹੁਤ ਜ਼ਿਆਦਾ ਉਪਜਾਊ, ਜਿੱਥੇ ਨਦੀਆਂ ਵਹਿੰਦੀਆਂ ਆ, ਜਿੱਥੇ ਕੁਝ ਵੀ ਬੀਜਦੇ ਆ ਤੇ ਉਹਦੀ ਪੈਦਾਵਾਰ ਬਹੁਤ ਸੋਹਣੀ ਹੁੰਦੀ ਆ, ਜਿੱਥੇ ਰਹਿਣ ਵਾਲੇ ਲੋਕਾਂ ਦੇ ਪੇਟ ਦਾ ਫਲ ਵੀ ਮੁਬਾਰਕ ਹੁੰਦਾ ਆ ਤੇ ਇੱਜੜ ਦਾ ਫਲ ਵੀ ਮੁਬਾਰਕ ਹੁੰਦਾ ਆ। ਗੋਸ਼ੇਨ ਉਹ ਜਗ੍ਹਾ ਆ ਜਿੱਥੇ ਚਿੰਨ੍ਹ ਤੇ ਚਮਤਕਾਰ ਹੁੰਦੇ ਆ। ਗੋਸ਼ੇਨ ਉਹ ਜਗ੍ਹਾ ਆ ਜਿੱਥੇ ਛੁਟਕਾਰਾ ਆ ਤੇ ਸੁਰੱਖਿਆ ਆ। ਔਰ ਗੋਸ਼ੇਨ ਇੱਕ ਖਾਸ ਜਗ੍ਹਾ ਆ ਜਿਹੜੀ ਪਰਮੇਸ਼ਵਰ ਨੇ ਆਪਣੇ ਲੋਕਾਂ ਦੇ ਲਈ ਠਹਿਰਾਈ, ਜਿਸ ਜਗ੍ਹਾ ਦੇ ਉੱਤੇ ਪਰਮੇਸ਼ਵਰ ਦੀ ਕਿਰਪਾ ਸਦਾ ਬਣੀ ਰਹੀ, ਉਹ ਜਗ੍ਹਾ ਦਾ ਨਾਮ ਆ ਗੋਸ਼ੇਨ। ਗੋਸ਼ੇਨ ਵਾਅਦੇ ਦੀ ਧਰਤੀ ਨਹੀਂ ਆ, ਬਾਈਬਲ ਦੇ ਵਿੱਚ ਗੋਸ਼ੇਨ ਵਾਅਦੇ ਦੀ ਧਰਤੀ ਨਹੀਂ ਆ, ਵਾਅਦੇ ਦੀ ਧਰਤੀ ਤਾਂ ਕਨਾਨ ਆ। ਪਰ ਜਦ ਤੱਕ ਇਜ਼ਰਾਈਲੀ ਕਨਾਨ ਵਿੱਚ ਨਹੀਂ ਪਹੁੰਚੇ, ਜਿੰਨਾ ਸਮਾਂ ਉਹ ਗੋਸ਼ੇਨ ਦੇ ਅੰਦਰ ਰਹੇ, ਪਰਮੇਸ਼ਵਰ ਨੇ ਉਹਨਾਂ ਦੀ ਰਾਖੀ ਕੀਤੀ, ਪਰਮੇਸ਼ਵਰ ਨੇ ਉਹਨਾਂ ਨੂੰ ਮੁਹੱਈਆ ਕਰਵਾਇਆ, ਪਰਮੇਸ਼ਵਰ ਨੇ ਉਹਨਾਂ ਨੂੰ ਬਚਾ ਕੇ ਰੱਖਿਆ, ਪਰਮੇਸ਼ਵਰ ਨੇ ਉਹਨਾਂ ਨੂੰ ਮਲਟੀਪਲਾਈ ਕੀਤਾ, ਬਹੁਤ ਗੁਣਾ ਕੀਤਾ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਇਸ ਸੰਸਾਰ ਦੇ ਅੰਦਰ ਦੁੱਖ ਆ, ਕਹਿੰਦਾ ਮੈਂ ਤੁਹਾਨੂੰ ਸ਼ਾਂਤੀ ਦਿੰਨਾ ਆ। ਉਹ ਸ਼ਾਂਤੀ ਜਿਹੜੀ ਸੰਸਾਰ ਕੋਲ ਨਹੀਂ ਆ। ਇਦਾਂ ਹੀ ਮਿਸਰ ਦੇ ਅੰਦਰ ਤਾਂ ਦੁੱਖ ਆ, ਕਿਉਂਕਿ ਮਿਸਰ ਦੇ ਲੋਕ ਇਜ਼ਰਾਈਲੀਆਂ ਦੇ ਪਰਮੇਸ਼ਵਰ ਨੂੰ ਨਹੀਂ ਮੰਨਦੇ, ਜਿਵੇਂ ਸੰਸਾਰ ਦੇ ਲੋਕ ਸਾਡੇ ਪਰਮੇਸ਼ਵਰ ਨੂੰ ਨਹੀਂ ਮੰਨਦੇ। ਇਦਾਂ ਹੀ ਮਿਸਰ ਦੇ ਅੰਦਰ ਜਦੋਂ ਇਜ਼ਰਾਈਲੀ ਸੀ, ਮਿਸਰ ਦੇ ਲੋਕੀ ਇਜ਼ਰਾਈਲੀਆਂ ਦੇ ਪਰਮੇਸ਼ਵਰ ਨੂੰ ਨਹੀਂ ਮੰਨਦੇ ਸੀ, ਪਰ ਇਜ਼ਰਾਈਲੀ ਵੀ ਮਿਸਰ ਦੇ ਬੁੱਤਾਂ ਨੂੰ ਨਹੀਂ ਮੰਨਦੇ ਸੀ। ਭਾਵੇਂ ਇਜ਼ਰਾਈਲੀ ਮਿਸਰ ਦੇ ਅੰਦਰ ਸੀ, ਪਰ ਫਿਰ ਵੀ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਵਿੱਚ ਸੀ। ਮਿਸਰ ਦੀਆਂ ਬਿਪਤਾ ਇਜ਼ਰਾਈਲੀਆਂ ਉੱਤੇ ਨਹੀਂ ਆਈਆਂ। ਹਾਲੇਲੂਇਆ। ਪਰਮੇਸ਼ਵਰ ਨੇ ਸੈਂਕੜੇ ਸਾਲ ਉਹਨਾਂ ਨੂੰ ਸੰਭਾਲ ਕੇ ਰੱਖਿਆ। ਅੱਜ ਵੀ ਭਾਵੇਂ ਅਸੀਂ ਸੰਸਾਰ ਦੇ ਅੰਦਰ ਆ, ਯਾਦ ਰੱਖਿਓ, ਜਿੱਦਾਂ ਇਜ਼ਰਾਈਲੀ ਮਿਸਰ ਦੇ ਅੰਦਰ ਸੀ, ਪਰ ਮਿਸਰ ਹੀ ਨਹੀਂ ਸੀ। ਮਿਸਰੀ ਵੀ ਬੰਦੇ ਹੀ ਸੀ, ਇਨਸਾਨ ਹੀ ਸੀ। ਇਜ਼ਰਾਈਲੀ ਵੀ ਇਨਸਾਨ ਹੀ ਆ। ਉਹ ਮਿਸਰ ਦੇ ਅੰਦਰ ਸੀ, ਪਰ ਮਿਸਰੀ ਨਹੀਂ ਸੀ। ਇਦਾਂ ਹੀ ਅਸੀਂ ਸੰਸਾਰ ਦੇ ਅੰਦਰ ਆ, ਪਰ ਸੰਸਾਰਕ ਨਹੀਂ ਆ। ਹਾਲੇਲੂਇਆ। ਉਹ ਵੀ ਇਨਸਾਨ ਆ, ਅਸੀਂ ਵੀ ਇਨਸਾਨ ਆ, ਪਰ ਸਾਡੇ ਵਿੱਚ ਤੇ ਉਹਨਾਂ ਵਿੱਚ ਫਰਕ ਆ। ਹਾਲੇਲੂਇਆ। ਸਾਡੇ ਕੰਮਾਂ ਵਿੱਚ ਤੇ ਉਹਨਾਂ ਦੇ ਕੰਮਾਂ ਵਿੱਚ ਫਰਕ ਆ। ਸਾਡੀਆਂ ਰੀਤਾਂ ਵਿੱਚ ਤੇ ਉਹਨਾਂ ਦੀਆਂ ਰੀਤਾਂ ਵਿੱਚ ਫਰਕ ਆ। ਸਾਡੇ ਉੱਠਣ ਬਹਿਣ ਵਿੱਚ ਤੇ ਉਹਨਾਂ ਦੇ ਉੱਠਣ ਬਹਿਣ ਦੇ ਵਿੱਚ ਫਰਕ ਆ। ਅਰੇ ਫਰਕ ਪਰਮੇਸ਼ਵਰ ਦੀ ਇੱਛਾ ਆ ਕਿ ਇਹ ਫਰਕ ਰਹੇ, ਇਹ ਫਰਕ ਬਣਿਆ ਰਹੇ, ਇਹ ਪਰਮੇਸ਼ਵਰ ਦੀ ਇੱਛਾ ਆ। ਜਿਹੜੇ ਲੋਕੀ ਫਰਕ ਨਹੀਂ ਬਣਾ ਕੇ ਰੱਖਦੇ, ਉਹ ਕਸ਼ਟ ਦੇ ਵਿੱਚ ਰਹਿੰਦੇ ਆ, ਉਹ ਦੁੱਖ ਭੋਗਦੇ ਆ। ਪਰਮੇਸ਼ਵਰ ਨੇ ਵੱਖ ਕਿਉਂ ਕੀਤਾ? ਕਿਉਂਕਿ ਉਹ ਸਾਨੂੰ ਵੱਖ ਤਰ੍ਹਾਂ ਦੇ ਦੇਖਣਾ ਚਾਹੁੰਦਾ ਹੈ। ਬਹੁਤ ਸਾਰੇ ਲੋਕ ਵੱਖ ਹੋ ਕੇ ਵੀ ਵੱਖ ਦਿਖਣੇ ਨਹੀਂ ਚਾਹੁੰਦੇ। ਉਹ ਵੱਖ ਹੋ ਕੇ ਵੀ ਸਿਮਿਲਰ ਰਹਿਣਾ ਚਾਹੁੰਦੇ, ਉਹਨਾਂ ਦੇ ਬਰਾਬਰ ਉਹਨਾਂ ਵਰਗੇ ਹੀ ਲੱਗਣਾ ਚਾਹੁੰਦੇ ਆ। ਇਹ ਪਰਮੇਸ਼ਵਰ ਦੀ ਯੋਜਨਾ ਨਹੀਂ ਆ। ਉਹਨੇ ਇਸੇ ਲਈ ਸਾਨੂੰ ਉਹਨਾਂ ਵਿੱਚੋਂ ਕੱਢਿਆ ਕਿ ਅਸੀਂ ਉਹਨਾਂ ਨਾਲੋਂ ਭਿੰਨ ਆ ਤੇ ਭਿੰਨ ਨਜ਼ਰ ਆਈਏ। ਇਸ ਲਈ ਭਿੰਨਤਾ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੋ।
ਅਗਰ ਤੁਸੀਂ ਸੰਸਾਰ ਵਰਗੇ ਬਣ ਕੇ ਰਹੋਗੇ ਤਾਂ ਸੰਸਾਰ ਵਾਲੇ ਦੁੱਖ ਵੀ ਭੋਗਣੇ ਪੈਣਗੇ, ਸੰਸਾਰ ਵਾਲੀ ਸਜ਼ਾ ਵੀ ਝੱਲਣੀ ਪਊਗੀ, ਔਰ ਫਿਰ ਸੰਸਾਰ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਤੁਹਾਡੇ ਉੱਤੇ ਉਦਾਂ ਹੀ ਆਉਣਗੀਆਂ ਜਿੱਦਾਂ ਤੁਸੀਂ ਕਰੋਗੇ। ਪਰ ਅਗਰ ਤੁਸੀਂ ਚਾਹੁੰਦੇ ਆ ਕਿ ਆਸ਼ੀਸ਼ਾਂ ਸਾਡੇ ਜੀਵਨ ਵਿੱਚ ਆਉਣ, ਫਿਰ ਸਾਨੂੰ ਸੰਸਾਰ ਨਾਲੋਂ ਡਿਸਟੈਂਸ ਮੇਨਟੇਨ ਰੱਖਣੀ ਪੈਣੀ ਆ, ਸੰਸਾਰ ਨਾਲੋਂ ਦੂਰੀ ਜਿਹੜੀ ਆ ਉਹ ਸਾਨੂੰ ਬਣਾ ਕੇ ਰੱਖਣੀ ਪੈਣੀ ਆ। ਹਾਲੇਲੂਇਆ। ਇਜ਼ਰਾਈਲੀ ਲੋਕ ਮਿਸਰੀਆਂ ਦੇ ਘਰਾਂ 'ਚ ਕੰਮ ਕਰਦੇ ਸੀ, ਉਹਨਾਂ ਦੇ ਉਸੇ ਖੇਤਰ ਦੇ ਵਿੱਚ, ਉਸੇ ਰਾਜ ਵਿੱਚ, ਉਸੇ ਕਿੰਗਡਮ ਦੇ ਵਿੱਚ ਕੰਮ ਕਰਦੇ ਸੀ, ਪਰ ਫਿਰ ਵੀ ਮਿਸਰੀਆਂ ਨਾਲੋਂ ਵੱਖਰੇ ਹੀ ਸੀ। ਅਸੀਂ ਵੀ ਉਹਨਾਂ ਲੋਕਾਂ ਦੇ ਘਰਾਂ ਵਿੱਚ ਵੀ ਜਾਣਾ ਆ, ਉਹਨਾਂ ਦੀਆਂ ਕੰਪਨੀਆਂ 'ਚ, ਉਹਨਾਂ ਦੀਆਂ ਦੁਕਾਨਾਂ ਦੇ ਵਿੱਚ, ਉਹਨਾਂ ਦੇ ਨਾਲ ਅਸੀਂ ਕੰਮ ਕਰਨਾ ਆ, ਪਰ ਫਿਰ ਵੀ ਸਾਡਾ ਫਰਕ ਜਿਹੜਾ ਆ ਉਹ ਬਰਕਰਾਰ ਰਹਿਣਾ ਚਾਹੀਦਾ ਹੈ। ਇਜ਼ਰਾਈਲੀਆਂ ਨੇ ਮਿਸਰੀਆਂ ਨੂੰ ਮਾਰਿਆ ਨਹੀਂ ਵੀ ਇਹ ਤਾਂ ਗਲਤ ਕੰਮ ਕਰਦੇ ਆ, ਇਹਨਾਂ ਨੂੰ ਮਾਰੀ ਜਾਓ। ਅਸੀਂ ਵੀ ਇਦਾਂ ਦਾ ਕੁਛ ਨਹੀਂ ਕਰਨਾ। ਸਾਡੇ ਪਰਮੇਸ਼ਵਰ ਨੇ ਸਾਨੂੰ ਨਫ਼ਰਤ ਕਰਨੀ ਨਹੀਂ, ਪਿਆਰ ਕਰਨਾ ਸਿਖਾਇਆ ਹੈ। ਅਸੀਂ ਫਰਕ ਨੂੰ ਆਪਣੇ ਅੰਦਰ ਕਾਇਮ ਰੱਖਣਾ ਹੈ। ਸਮਝ ਰਹੇ ਹੋ? ਉਹ ਫਰਕ ਸਾਡੇ ਅੰਦਰ ਹੋਣਾ ਚਾਹੀਦਾ। ਉਹ ਫਰਕ ਜਾਤ ਪਾਤ ਦਾ ਨਹੀਂ ਆ, ਉਹ ਫਰਕ ਰੰਗ ਤੇ ਰੂਪ ਦਾ ਨਹੀਂ ਆ, ਉਹ ਫਰਕ ਉੱਚੇ ਤੇ ਨੀਵੇਂ ਦਾ ਨਹੀਂ ਆ, ਅਮੀਰ ਤੇ ਗਰੀਬ ਦਾ ਨਹੀਂ ਆ, ਦੇਸ਼ ਤੇ ਕੌਮ ਦਾ ਨਹੀਂ ਆ। ਉਹ ਫਰਕ ਆ ਪਾਪ ਦਾ ਤੇ ਧਾਰਮਿਕਤਾ ਦਾ। ਅਸੀਂ ਉਹਨਾਂ ਦੇ ਗਲਤ ਕੰਮਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ। ਇਹ ਗੱਲ ਸਾਡੇ ਅੰਦਰ ਚੰਗੀ ਤਰ੍ਹਾਂ ਪੱਕੀ ਹੋਣੀ ਚਾਹੀਦੀ ਹੈ। ਅਸੀਂ ਕੋਈ ਵੀ ਇਹੋ ਜਿਹਾ ਕੰਮ ਉਹਨਾਂ ਨਾਲ ਰਲ ਕੇ ਨਹੀਂ ਕਰਨਾ ਜਿਹੜਾ ਸਾਡੇ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਆ, ਭਾਵੇਂ ਅਸੀਂ ਉਹਨਾਂ ਦੇ ਗੁਲਾਮ ਆ ਜਾਂ ਅਸੀਂ ਉਹਨਾਂ ਦੇ ਮਾਲਕ ਹੋਈਏ। ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਸਾਡੇ ਪਰਮੇਸ਼ਵਰ ਨੇ ਸਾਨੂੰ ਮਨਾ ਕੀਤਾ ਹੈ। ਇਹ ਫਰਕ ਹਮੇਸ਼ਾ ਬਣਾ ਕੇ ਰੱਖਣਾ, ਇੱਕ ਸੋਚ ਦਾ ਫਰਕ, ਇੱਕ ਸਮਝ ਦਾ ਫਰਕ ਅਸੀਂ ਹਮੇਸ਼ਾ ਆਪਣੇ ਅੰਦਰ ਰੱਖਣਾ। ਹਾਲੇਲੂਇਆ। ਸੋ ਗੋਸ਼ੇਨ ਦਾ ਮਤਲਬ ਆ ਨੇੜੇ ਜਾਣਾ। ਜਦੋਂ ਅਸੀਂ ਗੋਸ਼ੇਨ ਦੇ ਅੰਦਰ ਹੁੰਨੇ, ਅਸੀਂ ਪਰਮੇਸ਼ਵਰ ਦੇ ਨੇੜੇ ਜਾਂਦੇ ਹਾਂ। ਅਗਰ ਤੁਸੀਂ ਆਪਣੇ ਘਰ ਦੇ ਅੰਦਰ ਪ੍ਰਾਰਥਨਾ ਕਰਦੇ ਹੋ ਔਰ ਤੁਹਾਡੀ ਨੇੜਤਾ ਪਰਮੇਸ਼ਵਰ ਦੇ ਨਾਲ ਵੱਧ ਰਹੀ ਆ, ਇਹਦਾ ਮਤਲਬ ਤੁਸੀਂ ਇੱਕ ਗੋਸ਼ੇਨ ਬਿਲਡ ਕਰ ਰਹੇ ਹੋ। ਹਾਲੇਲੂਇਆ। ਤੁਸੀਂ ਇੱਕ ਗੋਸ਼ੇਨ ਦੀ ਰਚਨਾ ਕਰ ਰਹੇ ਹੋ। ਪਰ ਅਗਰ ਤੁਸੀਂ ਆਪਣੇ ਘਰ ਦੇ ਅੰਦਰ ਹੋ ਪਰ ਤੁਸੀਂ ਪ੍ਰਾਰਥਨਾ ਨਹੀਂ ਕਰਦੇ, ਇਹਦਾ ਮਤਲਬ ਤੁਸੀਂ ਗੋਸ਼ੇਨ ਵਿੱਚੋਂ ਬਾਹਰ ਨਿਕਲ ਰਹੇ ਹੋ ਔਰ ਬਾਹਰ ਅੱਗ ਆ, ਬਾਹਰ ਬਿਮਾਰੀਆਂ ਆ, ਬਾਹਰ ਕਸ਼ਟ ਆ, ਬਾਹਰ ਮੌਤ ਆ। ਗੋਸ਼ੇਨ ਦੇ ਅੰਦਰ ਜੀਵਨ ਆ। ਹਾਲੇਲੂਇਆ।